ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet Kaur, ਤੁਹਾਡਾ ਸਵਾਗਤ ਹੈ motivational channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੀ ਆ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੁਣ ਟਾਈਮ ਹੋ ਗਿਆ ਜੀ ਸਵੇਰ ਦਾ, 9:45 ਦਾ ਟਾਈਮ ਹੈ। ਤਰੀਕ ਅੱਜ ਹੈਗੀ 1 ਸਤੰਬਰ, ਦਿਨ ਅੱਜ ਹੈਗਾ ਸੋਮਵਾਰ ਤੇ ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇੱਕ ਪਰਿਵਾਰ ਦੀ ਹੱਡਬੀਤੀ। ਉਸ ਪਰਿਵਾਰ ਦੇ ਵਿੱਚ ਪੁੱਤਰ ਨਹੀਂ ਸੀ, ਉਸ ਪਰਿਵਾਰ ਦੇ ਵਿੱਚ ਸਿਰਫ ਤਿੰਨ ਧੀਆਂ ਹੀ ਧੀਆਂ ਸਨ ਤੇ ਉਹ ਧੀਆਂ ਦੀ ਮਾਂ ਚਾਹੁੰਦੀ ਸੀ ਵੀ ਮੇਰੇ ਵੀ ਪੁੱਤਰ ਹੋਵੇ, ਹਨਾ। ਸਭ ਚਾਹੁੰਦੇ ਨੇ, ਜਿਨ੍ਹਾਂ ਦੇ ਧੀਆਂ ਹੁੰਦੀਆਂ ਉਹ ਚਾਹੁੰਦੇ ਵੀ ਸਾਡੇ ਪੁੱਤਰ ਵੀ ਹੋਵੇ, ਜਿਨ੍ਹਾਂ ਦੇ ਪੁੱਤਰਾਂ ਦੀ ਦਾਤ ਹੁੰਦੀ ਆ ਉਹ ਚਾਹੁੰਦੇ ਆ ਵੀ ਸਾਡੇ ਧੀਆਂ ਵੀ ਹੋਣ, ਹਨਾ। ਸੋ ਇਸੇ ਤਰੀਕੇ ਨਾਲ ਉਹਨਾਂ ਬੱਚਿਆਂ ਦੀ ਮਾਂ ਵੀ ਚਾਹੁੰਦੀ ਸੀ ਵੀ ਮੈਨੂੰ ਰੱਬ ਨੇ ਧੀਆਂ ਤਾਂ ਦਿੱਤੀਆਂ, ਮੇਰੇ ਇੱਕ ਪੁੱਤਰ ਵੀ ਹੋਵੇ। ਤੇ ਪਰ ਫਿਰ ਉਹਨਾਂ ਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਐਦਾਂ ਕਰੋ ਵੀ ਇੱਕ ਲੱਤ ਤੇ ਖੜੇ ਹੋ ਕੇ ਇਹਨਾਂ ਦੇ ਨਾਮ ਦੀ ਅਰਦਾਸ ਕਰੋ ਤਾਂ ਮਹਾਰਾਜ ਜ਼ਰੂਰ ਕਿਰਪਾ ਕਰਨਗੇ। ਤੇ ਉਹੀ ਹੋਇਆ, ਉਹਨਾਂ ਦੇ ਉੱਤੇ ਪ੍ਰਮਾਤਮਾ ਨੇ ਐਸੀ ਮਿਹਰ ਕੀਤੀ ਕਿ ਉਹਨਾਂ ਦੇ ਘਰ ਤਿੰਨ ਧੀਆਂ ਬਾਅਦ ਇੱਕ ਪੁੱਤਰ ਨੇ ਜਨਮ ਲੈਤਾ। ਸੋ ਵੀਡੀਓ ਦੇ ਵਿੱਚ ਮੈਂ ਸਾਰੀ ਡਿਟੇਲ ਤੁਹਾਡੇ ਨਾਲ ਸ਼ੇਅਰ ਕਰੂੰਗੀ, ਕਿਸ ਸਮੇਂ ਕਿਹੜੀ ਅਰਦਾਸ ਕੀਤੀ ਉਹਨਾਂ ਨੇ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ, ਬਹੁਤ ਧਿਆਨ ਨਾਲ ਸੁਣਿਓ, ਸਮਝਿਓ ਤੇ ਉੱਤੇ ਅਮਲ ਵੀ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਬਾਕੀ ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਤੁਹਾਡੇ ਨਾਲ ਜ਼ਰੂਰ ਕਰੂੰਗੀ। ਮੈਂ ਤੁਹਾਨੂੰ ਕੱਲ ਦੀ ਵੀਡੀਓ 'ਚ ਵੀ ਕਿਹਾ ਸੀ ਹਨਾ, ਸਾਡੇ ਹੁਣ ਇੱਧਰ ਵੀ ਹੁਣ ਵੀ ਇਸ ਸਮੇਂ ਵੀ ਮੀਂਹ ਬਹੁਤ ਪੈ ਰਿਹਾ ਸੰਗਰੂਰ ਵਾਲੇ ਪਾਸੇ, ਸਾਰੇ ਪਾਸੇ ਹਨਾ ਮੀਂਹ ਪੈ ਰਿਹਾ ਰਾਤ ਦਾ, ਤੇ ਜਿਹੜਾ ਵੀ ਖਤਰੇ ਦਾ ਨਿਸ਼ਾਨ ਆ ਹੋਰ ਜ਼ਿਆਦਾ ਵੱਧਦਾ ਜਾ ਰਿਹਾ। ਤੇ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਜ਼ਰੂਰ ਕਰਿਆ ਕਰੋ, ਆਪਾਂ ਵੀ ਕਰਦੇ ਆ, ਤੁਸੀਂ ਵੀ ਜ਼ਰੂਰ ਕਰਿਆ ਕਰੋ, ਵਾਹਿਗੁਰੂ ਮਿਹਰ ਕਰ ਪਰਮਾਤਮਾ, ਪਰਮਾਤਮਾ ਤੂੰ ਹੀ ਹੈ ਸੱਚਾ ਪਾਤਸ਼ਾਹ, ਸਭ ਦੇ ਅੰਗ ਸੰਗ ਸਹਾਈ ਹੋ ਕੇ ਰੱਖਿਆ, ਤੂੰ ਹੀ ਕਰਨੀ ਆ ਦਾਤਿਆ, ਤੇਰੇ ਤੇ ਭਰੋਸਾ, ਤੇਰੇ ਤੇ ਡੋਰੀਆਂ, ਤੇਰੇ ਤੇ ਲੜ ਲੱਗੇ ਆ, ਤੇਰੇ ਤੇ ਵਿਸ਼ਵਾਸ ਆ ਮੇਰੇ ਮਾਲਕਾ। ਪਰਮਾਤਮਾ ਚਾਹੇ ਤਾਂ ਜੀ ਇੱਕ ਪਲ ਦੇ ਵਿੱਚ ਸਾਰੇ ਦੁੱਖਾਂ ਨੂੰ ਖਤਮ ਕਰ ਸਕਦਾ ਹੈ। ਸੋ ਉਹਨਾਂ ਦੇ ਚਰਨਾਂ 'ਚ ਅਰਦਾਸ ਜ਼ਰੂਰ ਕਰਿਆ ਕਰੋ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਦੇ ਉੱਤੇ ਇਹ ਮੁਸੀਬਤ ਦੀ ਘੜੀ ਆਈ ਪਈ ਆ, ਜਿਨ੍ਹਾਂ ਦੇ ਘਰਾਂ ਵਿੱਚ ਇੰਨਾ ਨਾ ਪਾਣੀ, ਖੇਤਾਂ ਵਿੱਚ ਇੰਨਾ ਨਾ ਪਾਣੀ, ਜਿਨ੍ਹਾਂ ਦੀ 6-6 ਮਹੀਨਿਆਂ ਦੀ ਜਿਹੜੀ ਫਸਲ ਮਿਹਨਤ ਸੀ ਉਹ ਬਰਬਾਦ ਹੋ ਗਈ ਤੇ ਬਾਕੀ ਹੋਰ ਪਤਾ ਨਹੀਂ ਕਿੰਨੇ ਕੁ ਸਾਲ ਵਿਚਾਰਿਆਂ ਨੂੰ ਵਾਪਸ ਉਸੇ ਤਰ੍ਹਾਂ ਪੈਰਾਂ ਤੇ ਖੜੇ ਹੋਣ ਵਾਸਤੇ ਸਮਾਂ ਲੱਗ ਜੇ, ਤੇ ਕਈਆਂ ਦਾ ਤਾਂ ਸਭ ਕੁਝ ਹੀ ਖਤਮ ਹੋ ਗਿਆ ਹਨਾ। ਸੋ ਉਹਨਾਂ ਵਾਸਤੇ ਅਰਦਾਸ ਜ਼ਰੂਰ ਕਰਿਆ ਕਰੋ। ਇਹ ਮੈਂ ਕੱਲ ਦੀ ਵੀਡੀਓ 'ਚ ਵੀ ਕਿਹਾ ਸੀ ਤੇ ਮੈਂ ਅੱਜ ਵੀ ਤੁਹਾਡੇ ਅੱਗੇ ਹੱਥ ਜੋੜ ਕੇ ਇਹ ਕਹਿੰਦੀ ਹਾਂ ਵੀ ਤੁਸੀਂ ਜ਼ਰੂਰ ਅਰਦਾਸ ਕਰਿਆ ਕਰੋ, ਚਾਹੇ 5 ਮਿੰਟ ਅਰਦਾਸ ਕਰਿਆ ਕਰੋ, ਉਹਨਾਂ ਵਾਸਤੇ ਅਰਦਾਸ ਜ਼ਰੂਰ ਕਰਿਆ ਕਰੋ।
ਤੇ ਬਾਕੀ ਇਹ ਵੀਡੀਓ ਨੂੰ ਮੈਂ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਨਾ ਮੈਂ ਇੱਕ ਚੀਜ਼ ਤੁਹਾਨੂੰ ਹੋਰ ਜ਼ਰੂਰ ਕਹੂੰਗੀ। ਹੋ ਸਕਦਾ ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਕੁਝ ਮੈਨੂੰ ਇਦਾਂ ਦੇ ਕਮੈਂਟ ਆਉਣ ਵੀ ਦੀਦੀ ਇਦਾਂ ਕਿਵੇਂ ਹੋ ਸਕਦਾ ਵੀ ਇੱਕ ਲੱਤ ਤੇ ਹੀ ਖੜੇ ਹੋਣ ਨਾਲ ਅਰਦਾਸ ਕਿਵੇਂ ਪੂਰੀ ਹੋ ਸਕਦੀ ਹੈ, ਇਹ ਤਾਂ ਮਨਮੱਤ ਵਾਲੀ ਗੱਲ ਆ, ਇਦਾਂ ਥੋੜੀ ਹੁੰਦਾ, ਅਰਦਾਸ ਜਿਵੇਂ ਮਰਜ਼ੀ ਕਰ ਲਓ ਉਵੇਂ ਪੂਰੀ ਹੋ ਸਕਦੀ ਆ। ਹਾਂਜੀ, ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਸਾਰੇ ਜਾਣੇ ਇੱਕ ਲੱਤ ਤੇ ਖੜੇ ਹੋ ਕੇ ਅਰਦਾਸ ਕਰਨੀ ਸ਼ੁਰੂ ਕਰ ਦਿਓ, ਨਹੀਂ, ਮੈਂ ਤਾਂ ਉਹਨਾਂ ਦੀ ਘਟਨਾ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ, ਹਨਾ। ਹੁਣ ਦੇਖੋ, ਕਿਸੇ ਦੀ ਭਾਵਨਾ ਜਿਹੜੀ ਕਿਸੇ ਤਰੀਕੇ ਨਾਲ ਜੁੜ ਜਾਂਦੀ ਹੈ, ਕਿਸੇ ਦੀ ਕਿਸੇ ਤਰੀਕੇ ਨਾਲ ਜੁੜ ਜਾਂਦੀ ਹੈ। ਕੋਈ ਬਹਿ ਕੇ ਵੀ ਅਰਦਾਸ ਕਰ ਲੈਂਦਾ ਤਾਂ ਵੀ ਪ੍ਰਵਾਨ ਹੋ ਜਾਂਦੀ ਹੈ, ਕੋਈ ਖੜੇ ਹੋ ਕੇ ਅਰਦਾਸ ਕਰਦਾ ਤਾਂ ਪ੍ਰਵਾਨ ਹੋ ਜਾਂਦੀ ਹੈ, ਕੋਈ ਇੱਕ ਲੱਤ ਤੇ ਖੜੇ ਹੋ ਕੇ ਕਰ ਲੈਂਦਾ ਤਾਂ ਵੀ ਪ੍ਰਵਾਨ ਹੋ ਜਾਂਦੀ ਹੈ। ਗੱਲ ਹੁੰਦੀ ਹੈ ਭਾਵਨਾ ਦੀ। ਕਿਸੇ ਦਾ ਦੇਖੋ, ਪੰਜੇ ਉਂਗਲਾਂ ਕਦੇ ਬਰਾਬਰ ਨਹੀਂ ਹੁੰਦੀਆਂ, ਹਰ ਇੱਕ ਦਾ ਆਪਣਾ ਆਪਣਾ ਸੁਭਾਅ ਹੁੰਦਾ, ਹਰ ਇੱਕ ਦਾ ਆਪਣਾ ਆਪਣਾ ਵਿਸ਼ਵਾਸ ਹੁੰਦਾ। ਚਲੋ, ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਨੀ ਹੈ, ਕੋਈ ਆਪਾਂ ਮਾੜਾ ਕੰਮ ਤਾਂ ਨਹੀਂ ਹਨਾ ਕਰਨਾ, ਕੋਈ ਆਪਾਂ ਧਾਗਾ ਤਵੀਤ ਨਹੀਂ ਕਰਨਾ, ਗੱਲ ਤਾਂ ਅਰਦਾਸ ਕਰਨ ਦੀ ਹੋ ਰਹੀ ਹੈ। ਉਸ ਪਰਿਵਾਰ ਨੇ ਇੱਕ ਲੱਤ ਤੇ ਖੜੇ ਹੋ ਕੇ ਅਰਦਾਸ ਕਰੀ, ਉਹਨਾਂ ਦਾ ਵਿਸ਼ਵਾਸ, ਇਹ ਭਾਵਨਾ ਸੀ ਵੀ ਅਸੀਂ ਇੱਕ ਲੱਤ ਤੇ ਖੜੇ ਹੋ ਕੇ ਕਰਾਂਗੇ ਤਾਂ ਮਹਾਰਾਜ ਸਾਡੀ ਛੇਤੀ ਸੁਣਨਗੇ, ਔਰ ਗੁਰੂ ਨੇ ਕਿਰਪਾ ਵੀ ਕੀਤੀ ਉਹਨਾਂ ਦੀ, ਪਰਮਾਤਮਾ ਨੇ ਸੁਣੀ ਵੀ। ਇਹਦਾ ਮਤਲਬ ਇਹ ਨਹੀਂ ਹੈ ਵੀ ਜੋ ਦੋ ਲੱਤਾਂ ਤੇ ਖੜੇ ਹੋ ਕੇ ਅਰਦਾਸ ਕਰਦੇ ਉਹਨਾਂ ਦੀ ਰੱਬ ਨਹੀਂ ਸੁਣਦਾ, ਐਦਾਂ ਦੀ ਗੱਲ ਨਹੀਂ ਹੈ, ਪਰਮਾਤਮਾ ਉਹਨਾਂ ਦੀ ਵੀ ਸੁਣਦਾ। ਮਹਾਰਾਜ ਕਹਿੰਦੇ ਚਾਹੇ ਤੁਸੀਂ ਮੈਨੂੰ ਜੰਗਲਾਂ 'ਚ ਬਹਿ ਕੇ ਯਾਦ ਕਰ ਲਓ, ਬਸ ਸੱਚੇ ਮਨ ਤੋਂ ਕਰ ਲਓ। ਹੁਣ ਦੇਖਿਆ ਜਾਵੇ ਕਈ ਸਾਰਾ ਦਿਨ ਪਾਠ ਕਰਦੇ ਆ ਤਾਂ ਵੀ ਅਰਦਾਸ ਨਹੀਂ ਪੂਰੀ ਹੁੰਦੀ, ਕਈ 5 ਮਿੰਟ ਵੀ ਰੱਬ ਨੂੰ ਧਿਆ ਲੈਂਦੇ ਆ ਤਾਂ ਵੀ ਅਰਦਾਸ ਪੂਰੀ ਹੋ ਜਾਂਦੀ ਹੈ। ਸੋ ਪਰਮਾਤਮਾ ਕਹਿੰਦੇ ਚਾਹੇ ਤੂੰ ਮੈਨੂੰ 5 ਮਿੰਟ ਯਾਦ ਕਰ ਲੈ, ਪਰ ਸੱਚੇ ਮਨ ਤੋਂ ਪੂਰੀ ਇਕਾਗਰਤਾ ਦੇ ਨਾਲ ਮੈਨੂੰ ਯਾਦ ਕਰ। ਸੋ ਗੱਲ ਸਿਰਫ ਵਿਸ਼ਵਾਸ ਤੇ ਭਾਵਨਾ ਦੀ ਹੁੰਦੀ ਹੈ। ਸੋ ਚਲੋ ਹੁਣ ਮੈਂ ਤੁਹਾਡੇ ਨਾਲ ਵੀਡੀਓ ਅੱਗੇ ਸ਼ੇਅਰ ਕਰਦੀ ਹਾਂ, ਉਸ ਨਾਲ ਪਰਿਵਾਰ ਦੀ ਗੱਲਬਾਤ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤਾਂ ਉਸ ਭੈਣ ਨੇ ਦੱਸਿਆ, ਕਹਿੰਦੀਆਂ ਵੀ ਅਸੀਂ ਨਾ ਤਿੰਨ ਭੈਣਾਂ ਭੈਣਾਂ ਸੀਗੀਆਂ, ਸਾਡੇ ਭਰਾ ਨਹੀਂ ਸੀਗਾ। ਮੇਰੀ ਮੰਮੀ ਨੂੰ ਇਹ ਸੀਗਾ ਵੀ ਸਾਡੇ ਵੀ ਮੇਰੇ ਪੁੱਤ ਹੋਵੇ, ਮੇਰੀਆਂ ਭੈਣਾਂ ਮੇਰੀਆਂ ਧੀਆਂ ਦੇ ਵੀ ਭਾਈ ਹੋਵੇ, ਜਿਹੜਾ ਇਹਨਾਂ ਦੇ ਵਿਆਹ ਤੋਂ ਬਾਅਦ ਇਹਨਾਂ ਨਾਲ ਵਰਤੇ ਹਨਾ, ਇਹਨਾਂ ਦੇ ਕੋਲੇ ਜਾਵੇ ਆਵੇ ਤੇ ਇੱਕ ਉਹ ਰਿਸ਼ਤੇਦਾਰੀ ਬਣ ਜਾਂਦੀ ਹੈ ਹਨਾ। ਤੇ ਕਹਿੰਦੇ ਨਾ ਕਿਸੇ ਨੇ ਮੇਰੀ ਮੰਮੀ ਨੂੰ ਦੱਸਿਆ ਵੀ ਤੁਸੀਂ ਇੱਕ ਲੱਤ ਤੇ ਖੜੇ ਹੋ ਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ ਦੇ ਨਾਮ ਦੀ ਅਰਦਾਸ ਕਰੋ ਤੇ ਜ਼ਰੂਰ ਕਿਰਪਾ ਕਰਦੇ ਨੇ। ਤੇ ਕਹਿੰਦੀ ਨਾ ਮੇਰੀ ਮੰਮੀ ਨੂੰ ਵੀ ਬਹੁਤ ਜਾਣੀ ਵਿਸ਼ਵਾਸ ਸੀਗਾ ਬਾਬਾ ਦੀਪ ਸਿੰਘ ਜੀ ਤੇ, ਹੁਣ ਤਾਂ ਕਹਿੰਦੀ ਹੋਰ ਵੀ ਜ਼ਿਆਦਾ ਹੈ, ਠੀਕ ਹੈ। ਤੇ ਕਹਿੰਦੀ ਮੇਰੀ ਮੰਮੀ ਨੇ ਸੱਚੇ ਮਨ ਤੋਂ, ਕਹਿੰਦੇ ਉਹ ਦੱਸਦੇ ਹੁੰਦੇ ਆ ਵੀ ਮੈਂ ਅਰਦਾਸ ਕੀਤੀ, ਕਹਿੰਦੇ ਅਸੀਂ ਉਦੋਂ ਛੋਟੀਆਂ ਸੀਗੀਆਂ, ਜ਼ਿਆਦਾ ਵੱਡੀਆਂ ਨਹੀਂ ਸੀ ਹਨਾ। ਕਹਿੰਦੇ ਵੀ ਜਦੋਂ ਮੇਰੀ ਮੰਮੀ ਨੇ ਅਰਦਾਸ ਕੀਤੀ ਤੇ ਕਹਿੰਦੇ ਪਰਮਾਤਮਾ ਨੇ ਐਸੀ ਮਿਹਰ ਕੀਤੀ, ਕਹਿੰਦੇ 1 ਸਾਲ ਬਾਅਦ ਜਿਹੜਾ ਹੈਗਾ ਸਾਡੇ ਘਰ ਦੇ ਉੱਤੇ ਗੁਰੂ ਦੀ ਕਿਰਪਾ ਹੋਈ ਤੇ ਪਰਮਾਤਮਾ ਨੇ ਐਸੀ ਮਿਹਰ ਕਰੀ ਕਿ ਪੁੱਤਰ ਦੀ ਦਾਤ ਬਖਸ਼ਿਸ਼ ਕੀਤੀ। ਕਹਿੰਦੇ ਉਸ ਤੋਂ ਬਾਅਦ ਮੇਰੀ ਮੰਮੀ ਨੇ ਮਤਲਬ ਕਿ ਪਰਮਾਤਮਾ ਨੂੰ ਹੋਰ ਵੀ ਜ਼ਿਆਦਾ ਧਿਆਉਣਾ ਸ਼ੁਰੂ ਕਰਤਾ, ਕਿਉਂਕਿ ਹੁੰਦਾ ਨਾ ਜਦੋਂ ਆਪਣੇ ਨਾਲ ਕੋਈ ਐਦਾਂ ਦੀ ਘਟਨਾ ਹੋ ਜੇ, ਆਪਣੀ ਕੋਈ ਐਦਾਂ ਦਾ ਆਪਣਾ ਕੋਈ ਐਦਾਂ ਦੀ ਮਨੋਕਾਮਨਾ ਪੂਰੀ ਹੋ ਜੇ, ਜਿਹੜੀ ਆਪਣਾ ਇੱਕ ਤਰ੍ਹਾਂ ਦਾ ਆਪਣਾ ਸੁਪਨਾ ਹੁੰਦਾ ਹਨਾ।
ਥੋੜ੍ਹਾ ਜਿਹਾ ਮਾਫ ਕਰਿਓ ਜੀ ਬਾਰ-ਬਾਰ ਨਾ, ਕਿਉਂਕਿ ਮੌਸਮ ਮੀਂਹ ਪੈਂਦਾ ਨਾ, ਬਾਹਰ ਮੱਖੀਆਂ ਨੇ, ਉਹਦਾ ਕਰਕੇ ਬੜਾ ਤੰਗ ਕਰ ਰਹੀਆਂ ਨੇ ਉਹ। ਤੇ ਇਦਾਂ ਜਦੋਂ ਆਪਣੇ ਨਾਲ ਘਟਨਾ ਬੀਤਦੀ ਹੈ ਹਨਾ, ਆਪਣਾ ਵਿਸ਼ਵਾਸ ਹੋਰ ਵੱਧ ਜਾਂਦਾ ਪਰਮਾਤਮਾ ਤੇ ਹਨਾ, ਆਪਾਂ ਨੂੰ ਹੋਰ ਇਦਾਂ ਹੁੰਦਾ ਵੀ ਵਾਕਈ ਫਿਰ ਜਦੋਂ ਐਕਸਪੀਰੀਅੰਸ ਵੱਧਦਾ ਜਾਂਦਾ ਹੈ ਤੇ ਉਹ ਤੇ ਆਪਣਾ ਭਰੋਸਾ ਵੱਧਦਾ ਜਾਂਦਾ ਹੈ। ਇਹ ਸੱਚਾਈ ਹੈ ਕਿਤੇ ਨਾ ਕਿਤੇ ਹਨਾ। ਕਿਸੇ ਦੇ ਕਹੇ ਤੇ ਆਪਾਂ ਓਨਾ ਵਿਸ਼ਵਾਸ ਨਹੀਂ ਕਰ ਪਾਉਂਦੇ, ਜਦ ਆਪਣੇ ਨਾਲ ਖੁਦ ਨਾਲ ਐਕਸਪੀਰੀਅੰਸ ਹੁੰਦਾ, ਆਪਣੇ ਖੁਦ ਨਾਲ ਉਹ ਘਟਨਾ ਬੀਤਦੀ ਹੈ, ਫਿਰ ਆਪਾਂ ਜ਼ਿਆਦਾ ਐਕਸਪੀਰੀਅੰਸ ਉਸ ਚੀਜ਼ ਨੂੰ ਕਰਦੇ ਹਾਂ, ਜ਼ਿਆਦਾ ਆਪਣਾ ਵਿਸ਼ਵਾਸ ਵੀ ਵੱਧਦਾ ਹੈ। ਤਾਂ ਫਿਰ ਉਹ ਭੈਣ ਕਹਿੰਦੀ ਸੀ, ਹੁਣ ਤਾਂ ਕਹਿੰਦੀ ਇੰਨਾ ਪਰਮਾਤਮਾ ਤੇ ਯਕੀਨ ਆ ਵੀ ਕੋਈ ਵੀ ਗੱਲ ਹੋ ਜੇ ਨਾ, ਬਸ ਬਹਿ ਕੇ ਅਰਦਾਸ ਕਰ ਲਈਦੀ ਹੈ ਵੀ ਬਾਬਾ ਦੀਪ ਸਿੰਘ ਜੀ ਤੁਸੀਂ ਹੀ ਹੋ, ਤੁਸੀਂ ਹੀ ਕਰਨਾ। ਕਹਿੰਦੀ ਔਰ ਐਸੀ ਮਹਾਰਾਜ ਦੀ ਕਿਰਪਾ, ਉਹ ਕੰਮ ਬਣ ਵੀ ਜਾਂਦਾ, ਚਾਹੇ ਥੋੜਾ ਸਮਾਂ ਪਾ ਕੇ ਬਣ ਜਾਵੇ, ਠੀਕ ਹੈ। ਤੇ ਸੋ ਇਸ ਕਰਕੇ ਦੇਖੋ, ਉਹਨਾਂ ਨੇ ਭੈਣ ਨੇ ਅਰਦਾਸ ਕੀਤੀ, ਭੈਣ ਦੀ ਮਾਤਾ ਨੇ ਮਤਲਬ ਅਰਦਾਸ ਕੀਤੀ ਤੇ ਗੁਰੂ ਨੇ ਐਸੀ ਕਿਰਪਾ ਕੀਤੀ ਤੇ ਉਹਨਾਂ ਦੇ ਘਰ ਤਿੰਨ ਧੀਆਂ ਬਾਅਦ ਇੱਕ ਪੁੱਤਰ ਨੇ ਜਨਮ ਲੈਤਾ। ਸੋ ਤੁਸੀਂ ਵੀ ਕੋਈ ਵੀ ਅਰਦਾਸ ਹੋਵੇ, ਚਾਹੇ ਬੱਚੇ ਨੂੰ ਲੈ ਕੇ ਹੋਵੇ, ਚਾਹੇ ਘਰ ਵਿੱਚ ਸੁੱਖ ਸ਼ਾਂਤੀ ਲਈ ਹੋਵੇ, ਚਾਹੇ ਜਿਹੜਾ ਹੈਗਾ, ਚਾਹੇ ਤੁਸੀਂ ਨਾਮ ਦੀ ਦਾਤ ਹੀ ਮੰਗਦੇ ਹੋ ਗੁਰੂ ਤੋਂ, ਹਨਾ। ਇੱਕ ਚੀਜ਼ ਮੈਂ ਹਾਂ ਜ਼ਰੂਰ ਇੱਥੇ ਤੁਹਾਨੂੰ ਕਹੂੰਗੀ ਵੀ ਜਦੋਂ ਵੀ ਅਰਦਾਸ ਕਰਦੇ ਹੋ ਨਾ, ਸਭ ਤੋਂ ਪਹਿਲਾਂ ਪਰਮਾਤਮਾ ਕੋਲੋਂ ਪਰਮਾਤਮਾ ਨੂੰ ਮੰਗਿਆ ਕਰੋ, ਕਿਉਂਕਿ ਗੁਰੂ ਮਹਾਰਾਜ ਕਹਿੰਦੇ ਨੇ ਵੀ ਮੇਰੇ ਕੋਲੇ ਧਨ ਦੌਲਤ ਸੁੱਖ ਹਨਾ, ਜਾਂ ਆਪਾਂ ਕਹਿੰਦੇ ਆ ਦੁਨਿਆਵੀ ਸੁੱਖ ਤਾਂ ਮੰਗਣ ਮਹਾਰਾਜ ਕਹਿੰਦੇ ਮੇਰੇ ਕੋਲੇ ਬਹੁਤ ਆਉਂਦੇ ਨੇ, ਪਰ ਕੋਈ ਮੈਨੂੰ ਮੇਰੇ ਕੋਲੋਂ ਮੰਗਣ ਵਾਲਾ ਨਹੀਂ ਆਉਂਦਾ। ਮਤਲਬ ਕਿ ਕੋਈ ਆ ਕੇ ਇਹ ਨਹੀਂ ਅਰਦਾਸ ਕਰਦਾ ਵੀ ਰੱਬਾ ਸਾਨੂੰ ਨਾਮ ਦੀ ਦਾਤ ਬਖਸ਼ੀਂ, ਕਿਉਂਕਿ ਦੇਖੋ ਜਿੱਥੇ ਪਰਮਾਤਮਾ ਖੜਾ ਉੱਥੇ ਕਿਸੇ ਚੀਜ਼ ਦੀ ਘਾਟ ਨਹੀਂ ਰਹਿੰਦੀ। ਜੇ ਆਪਾਂ ਰੱਬ ਨੂੰ ਮੰਗ ਲਈਏ ਤਾਂ ਪਰਮਾਤਮਾ ਜਿੱਥੇ ਆਪ ਖੜਾ ਉੱਥੇ ਕਿਸੇ ਚੀਜ਼ ਦੀ ਕਮੀ ਰਹਿ ਹੀ ਨਹੀਂ ਸਕਦੀ। ਸੋ ਸਭ ਤੋਂ ਪਹਿਲਾਂ ਅਰਦਾਸ ਵੇਲੇ ਗੁਰੂ ਕੋਲੋਂ ਗੁਰੂ ਨੂੰ ਜ਼ਰੂਰ ਮੰਗਿਆ ਕਰੋ, ਉਸ ਤੋਂ ਬਾਅਦ ਸਰਬੱਤ ਦਾ ਭਲਾ ਵੀ ਜ਼ਰੂਰ ਮੰਗਿਆ ਕਰੋ, ਫਿਰ ਉਸ ਤੋਂ ਬਾਅਦ ਜਿਹੜੀ ਆਪਦੀ ਅਰਦਾਸ ਉਹ ਕਰਿਆ ਕਰੋ। ਆਪਾਂ ਕੀ ਹੁੰਨੇ ਆ, ਆਪਾਂ ਕਈ ਵਾਰੀ ਕਰਦੇ ਆ ਸਿੱਧਾ ਆਪਣੀ ਅਰਦਾਸ ਪੂਰੀ ਕਰਾਉਣ ਲੱਗ ਜਾਂਦੇ ਆ, ਆਪਣੇ ਲਈ ਮੰਗਣ ਲੱਗ ਜਾਂਦੇ ਆ। ਸੋ ਸਭ ਤੋਂ ਪਹਿਲਾਂ ਪਰਮਾਤਮਾ ਕੋਲੋਂ ਨਾਮ ਦੀ ਦਾਤ ਮੰਗਿਆ ਕਰੋ, ਕਿਉਂਕਿ ਉਹ ਬਹੁਤ ਜ਼ਰੂਰੀ ਆ। ਦੁਨਿਆਵੀ ਜ਼ਿੰਦਗੀ ਜਿਉਂਦੇ ਹੋਏ ਜਿੱਥੇ ਸਾਨੂੰ ਸੁੱਖ ਸਹੂਲਤਾਂ ਅਸੀਂ ਚਾਹੁੰਦੇ ਆ, ਉੱਥੇ ਸਾਨੂੰ ਆਪਦੇ ਸਰੀਰਕ ਲਈ, ਆਪਦੇ ਮਨ ਦੀ ਸ਼ਾਂਤੀ ਲਈ, ਆਪਦੇ ਮਨ ਦੀ ਅਸਲ ਖੁਸ਼ੀ ਵਾਸਤੇ ਜਿਹੜਾ ਹੈਗਾ ਰੱਬ ਦਾ ਨਾਮ ਲੈਣਾ ਵੀ ਬਹੁਤ ਜ਼ਰੂਰੀ ਆ। ਤੇ ਉਹ ਸਿਰਫ ਨਾ ਸਾਡਾ ਇਸ ਜਨਮ ਦੇ ਵਿੱਚ ਕੰਮ ਆਉਂਦਾ, ਬਲਕਿ ਪਰਲੋਕ ਦੇ ਵਿੱਚ ਵੀ ਉਹ ਸਾਡੇ ਸਹਾਈ ਹੁੰਦਾ। ਔਰ ਇਹ ਗੱਲ ਮੈਂ ਨਹੀਂ ਕਹਿੰਦੀ, ਇਹ ਬਾਣੀ ਕਹਿੰਦੀ ਹੈ, ਠੀਕ ਹੈ ਜੀ। ਸੋ ਬਾਣੀ ਜਪਣ ਨਾਲ ਸਾਡਾ ਲੋਕ ਤੇ ਪਰਲੋਕ ਦੋਨੋਂ ਸੁਧਰਦੇ ਨੇ। ਪੈਸੇ ਦੇ ਨਾਲ ਸਿਰਫ ਸਾਡਾ ਲੋਕ ਸੁਧਰਦਾ, ਪਰਲੋਕ ਨਹੀਂ। ਪੈਸਾ ਨਾਲ ਨਹੀਂ ਜਾਂਦਾ, ਉੱਥੇ ਜਾ ਕੇ ਨਹੀਂ ਆਪਾਂ ਆਪਦੇ ਲਈ ਸੁੱਖ ਸਹੂਲਤਾਂ ਖਰੀਦ ਸਕਦੇ। ਉੱਥੇ ਤਾਂ ਆਪਣੇ ਕਮਾਏ ਹੋਏ ਕਰਮ ਜਾਣੇ ਆ, ਚਾਹੇ ਉਹ ਚੰਗੇ ਆ ਚਾਹੇ ਮਾੜੇ ਆ, ਕੁਛ ਨਹੀਂ ਨਾਲ ਜਾਂਦਾ। ਧਨ ਦੌਲਤ ਪੈਸਾ ਘਰ ਬਾਰ ਪ੍ਰਾਪਰਟੀ ਹਨਾ, ਕੋਈ ਰਿਸ਼ਤਾ ਵੀ ਨਾਲ ਨਹੀਂ ਜਾਂਦਾ। ਜਾਂਦੇ ਆ ਤਾਂ ਸਿਰਫ ਸਾਡੇ ਕਰਮ, ਸਾਡਾ ਸਰੀਰ ਵੀ ਨਹੀਂ ਜਾਂਦਾ, ਉਹ ਵੀ ਇੱਥੇ ਰਹਿ ਜਾਂਦਾ। ਕੋਈ ਕੱਪੜਾ ਲੀੜਾ ਵੀ ਨਹੀਂ ਨਾਲ ਜਾਂਦਾ, ਸਿਰਫ ਰੂਹ ਜਾਂਦੀ ਹੈ ਤੇ ਸਾਡੇ ਕਰਮ ਜਾਂਦੇ ਨੇ। ਸੋ ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਬਹੁਤ ਚੰਗੀ ਲੱਗੀ ਹੋਣੀ ਆ। ਐਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਨੂੰ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।